ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਇੱਕ ਕਟੋਰੀ ਸਰ੍ਹੋਂ ਦੇ ਤੇਲ ਨਾਲ ਕਰ ਲੈਣਾ ਇਹ ਇੱਕ ਮਹਾ ਉਪਾਅ, ਹੋਵੇਗੀ ਹਰ ਮਨੋਕਾਮਨਾ ਪੂਰੀ। ਸਾਧ ਸੰਗਤ ਜੀ, ਸ਼ਨੀਵਾਰ ਭਗਵਾਨ ਸ਼ਨੀ ਦੇਵ ਦਾ ਦਿਨ ਹੈ ਤੇ ਭਗਵਾਨ ਸ਼ਨੀ ਦੇਵ ਪੂਰਾ ਸਾਲ ਕਰਨਗੇ ਤੁਹਾਡੇ ਉੱਪਰ ਧਨ ਦੀ ਵਰਖਾ। ਇੰਨਾ ਧਨ ਆਵੇਗਾ ਕਿ ਸੰਭਾਲਿਆ ਨਹੀਂ ਸੰਭਾਲਿਆ ਜਾਵੇਗਾ। ਤੁਸੀਂ ਸਾਰੇ ਲੋਕ ਜਾਣਦੇ ਹੋ ਕਿ ਸ਼ਨੀਵਾਰ ਦਾ ਦਿਨ ਬਹੁਤ ਹੀ ਖਾਸ ਮੰਨਿਆ ਜਾਂਦਾ ਹੈ। ਤੇ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜ਼ਰੂਰ ਲਿਖ ਦੇਣਾ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ। ਤੇ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਇਹ ਉਪਾਅ ਇੰਨਾ ਖਾਸ ਹੈ ਕਿ ਜੇਕਰ ਤੁਸੀਂ ਇੱਕ ਕਟੋਰੀ ਸਰ੍ਹੋਂ ਦੇ ਤੇਲ ਵਾਲਾ ਉਪਾਅ ਕਰ ਲੈਂਦੇ ਹੋ, ਜੋ ਪ੍ਰਾਚੀਨ ਕਾਲ ਦੇ ਸਮੇਂ ਦਾ ਮਹਾ ਉਪਾਅ ਹੈ, ਤਾਂ ਮੰਨ ਕੇ ਚੱਲੋ ਭਗਵਾਨ ਸ਼ਨੀ ਦੇਵ ਦੇ ਆਸ਼ੀਰਵਾਦ ਦੇ ਨਾਲ ਤੁਹਾਡੇ ਜੀਵਨ ਦਾ ਕਿੰਨਾ ਵੀ ਵੱਡਾ ਦੁੱਖ ਹੋਵੇ, ਉਸ ਤੋਂ ਤੁਹਾਨੂੰ ਮੁਕਤੀ ਮਿਲ ਜਾਵੇਗੀ। ਤੁਹਾਡੀ ਕੋਈ ਵੀ ਮਨੋਕਾਮਨਾ ਹੋਵੇ, ਮੰਨ ਲਓ ਨੌਕਰੀ ਦੀ ਤਿਆਰੀ ਕਰ ਰਹੇ ਸੀ, ਤੁਹਾਡੀ ਨੌਕਰੀ ਲੱਗ ਜਾਵੇਗੀ। ਤੁਹਾਡਾ ਬੰਦ ਪਿਆ ਵਪਾਰ ਚੱਲ ਪਵੇਗਾ। ਜਿਸ ਬਿਮਾਰੀ ਤੋਂ ਤੁਸੀਂ ਬਹੁਤ ਦਿਨਾਂ ਤੋਂ ਪਰੇਸ਼ਾਨ ਸੀ, ਉਸ ਬਿਮਾਰੀ ਤੋਂ ਤੁਹਾਨੂੰ ਮੁਕਤੀ ਮਿਲ ਜਾਵੇਗੀ। ਤੁਹਾਡੇ ਜੀਵਨ ਵਿੱਚ ਧਨ ਆਉਣਾ ਸ਼ੁਰੂ ਹੋ ਜਾਵੇਗਾ। ਤੁਹਾਡੇ ਜੀਵਨ ਵਿੱਚ ਧਨ ਆਉਣ ਦੇ ਸਾਰੇ ਰਸਤੇ ਖੁੱਲ੍ਹ ਜਾਣਗੇ ਅਤੇ ਮੰਨ ਕੇ ਚੱਲੋ ਫਿਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸ ਦਿਨ ਤੁਸੀਂ ਇਸ ਵਾਲੇ ਉਪਾਅ ਨੂੰ ਜ਼ਰੂਰ ਕਰ ਲੈਣਾ, ਭਾਵੇਂ ਤੁਸੀਂ ਪੂਰੇ ਸਾਲ ਇਸ ਉਪਾਅ ਨੂੰ ਨਾ ਕੀਤਾ ਹੋਵੇ, ਪਰ ਜੇਕਰ ਤੁਸੀਂ ਦੀਵਾਲੀ ਤੋਂ ਬਾਅਦ ਇਸ ਸ਼ਨੀਵਾਰ ਨੂੰ ਇਸ ਉਪਾਅ ਨੂੰ ਕਰ ਲੈਂਦੇ ਹੋ ਤਾਂ ਤੁਹਾਨੂੰ ਇਸ ਉਪਾਅ ਨੂੰ ਕਰਨ ਦਾ ਬਹੁਤ ਵਧੀਆ ਫਲ ਮਿਲੇਗਾ, ਜਿਸ ਦੀ ਤੁਸੀਂ ਕਦੇ ਕਲਪਨਾ ਵੀ ਨਹੀਂ ਕੀਤੀ ਹੋਵੇਗੀ। ਇਸ ਲਈ ਤੁਸੀਂ ਇਸ ਇੱਕ ਕਟੋਰੀ ਸਰ੍ਹੋਂ ਦੇ ਤੇਲ ਵਾਲੇ ਉਪਾਅ ਨੂੰ ਇੱਕ ਵਾਰ ਜ਼ਰੂਰ ਕਰ ਲੈਣਾ, ਤਾਂ ਕਿ ਤੁਹਾਡੇ ਹੱਥੋਂ ਇਹ ਮੌਕਾ ਨਾ ਜਾ ਸਕੇ ਅਤੇ ਤੁਹਾਨੂੰ ਇਸ ਉਪਾਅ ਨੂੰ ਕਰਨ ਦਾ ਫਲ ਮਿਲ ਸਕੇ। ਸੰਗਤ ਜੀ, ਇਹ ਉਪਾਅ ਇੰਨਾ ਖਾਸ ਹੁੰਦਾ ਹੈ, ਇੰਨਾ ਮਹੱਤਵਪੂਰਨ ਹੁੰਦਾ ਹੈ, ਕਦੇ-ਕਦੇ ਵੱਡੇ ਵੱਡੇ ਪੂਜਾ ਪਾਠ ਨਾਲ ਜੋ ਮਨੋਕਾਮਨਾ ਪੂਰੀ ਨਹੀਂ ਹੁੰਦੀ, ਉਹ ਸ਼ਨੀਵਾਰ ਦੇ ਦਿਨ ਕੀਤੇ ਗਏ ਇਹ ਛੋਟੇ ਜਿਹੇ ਉਪਾਅ ਦੇ ਨਾਲ ਤੁਹਾਡੀ ਮਨੋਕਾਮਨਾ ਪੂਰਨ ਹੋ ਜਾਂਦੀ ਹੈ। ਬਹੁਤ ਸਾਰੇ ਲੋਕਾਂ ਨੇ ਇਸ ਉਪਾਅ ਨੂੰ ਕੀਤਾ ਵੀ ਹੈ ਅਤੇ ਉਹਨਾਂ ਨੂੰ ਇਸ ਉਪਾਅ ਨੂੰ ਕਰਨ ਦਾ ਫਲ ਵੀ ਜ਼ਰੂਰ ਮਿਲਿਆ ਹੈ।
ਜੇਕਰ ਤੁਸੀਂ ਇਸ ਉਪਾਅ ਨੂੰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਸ ਉਪਾਅ ਨੂੰ ਪਹਿਲਾਂ ਚੰਗੀ ਤਰ੍ਹਾਂ ਸਮਝ ਲੈਣਾ, ਸੁਣ ਲੈਣਾ, ਉਸ ਤੋਂ ਬਾਅਦ ਕਰਨਾ। ਤੁਹਾਨੂੰ ਇਸ ਉਪਾਅ ਦਾ ਫਲ ਜ਼ਰੂਰ ਮਿਲੇਗਾ ਤੇ ਇਸ ਉਪਾਅ ਨੂੰ ਕਰ ਲੈਣ ਨਾਲ ਤੁਹਾਡੇ ਘਰ ਵਿੱਚ ਚਾਹੇ ਕਿਸੇ ਵੀ ਤਰ੍ਹਾਂ ਦਾ ਦੁੱਖ ਅਤੇ ਸਮੱਸਿਆ ਕਿਉਂ ਨਾ ਚੱਲ ਰਹੀ ਹੋਵੇ, ਤੁਹਾਨੂੰ ਉਸ ਦਾ ਕਾਰਨ ਵੀ ਨਹੀਂ ਪਤਾ ਇਹ ਸਮੱਸਿਆ ਕਿਸ ਕਾਰਨ ਨਾਲ ਚੱਲ ਰਹੀ ਹੈ। ਉਸ ਦਾ ਕੁਝ ਵੀ ਕਾਰਨ ਹੋ ਸਕਦਾ ਹੈ, ਜਿਵੇਂ ਪਿੱਤਰ ਦੋਸ਼ ਹੋ ਸਕਦਾ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਮੰਗਲ ਦੋਸ਼ ਹੋ ਸਕਦਾ ਹੈ। ਤਾਂ ਇਸ ਦਿਨ ਤੁਸੀਂ ਇਹ ਵਾਲਾ ਉਪਾਅ ਕਰ ਲੈਣਾ। ਇਹ ਇੱਕ ਅਜਿਹਾ ਉਪਾਅ ਹੈ ਜਿਸ ਉਪਾਅ ਨੂੰ ਜੇਕਰ ਇਸੇ ਵਿਸ਼ੇਸ਼ ਦਿਨ ਤੇ ਕੀਤਾ ਜਾਵੇ ਤਾਂ ਉਸ ਵਿਸ਼ੇਸ਼ ਦਿਨ ਦਾ ਜੋ ਤੁਹਾਨੂੰ ਫਲ ਮਿਲਦਾ ਹੈ, ਉਸ 'ਤੇ ਇੱਕ ਕਟੋਰੀ ਸਰ੍ਹੋਂ ਦੇ ਤੇਲ ਵਾਲੇ ਉਪਾਅ ਨੂੰ ਕੀਤਾ ਹੈ ਤਾਂ ਤੁਹਾਨੂੰ ਉਸ ਤੋਂ ਵੱਡਾ ਫਲ ਮਿਲਦਾ ਹੈ। ਫਲ ਬਹੁਤ ਜਲਦੀ ਮਿਲਦਾ ਹੈ ਕਿਉਂਕਿ ਤੁਸੀਂ ਇਸ ਉਪਾਅ ਨੂੰ ਬਹੁਤ ਹੀ ਵੱਡੇ ਤੇ ਵਿਸ਼ੇਸ਼ ਦਿਨ ਕਰ ਰਹੇ ਹੋ। ਤੁਹਾਡੇ ਘਰ ਦਾ ਮੰਦਰ, ਇੱਥੇ ਹਰ ਇੱਕ ਕੋਨੇ ਵਿੱਚ ਸੁੱਖ ਅਤੇ ਸ਼ਾਂਤੀ ਦਾ ਅਨੁਭਵ ਹੋਣਾ ਚਾਹੀਦਾ ਹੈ। ਕੀ ਤੁਸੀਂ ਕਦੇ ਸੋਚਿਆ ਹੈ ਕਿ ਇਹ ਸ਼ਾਂਤੀ ਕਿਵੇਂ ਲਿਆਂਦੀ ਜਾਵੇ? ਇੱਕ ਅਦਭੁਤ ਅਗਰਬੱਤੀ ਧੂਪ ਦੀ ਸੁਗੰਧ ਤੁਹਾਡੇ ਘਰ ਵਿੱਚ ਦੇਵੀ ਊਰਜਾ ਭਰਨ ਦਾ ਕੰਮ ਕਰਦੀ ਹੈ। ਇਹ ਸਿਰਫ ਸੁਗੰਧ ਨਹੀਂ ਬਲਕਿ ਇੱਕ ਪੋਜ਼ੀਟਿਵ ਅਨੁਭਵ ਮਿਲਦਾ ਹੈ। ਇੱਕ ਚੰਗੀ ਅਗਰਬੱਤੀਆਂ ਕੁਦਰਤੀ ਸਮੱਗਰੀ ਨਾਲ ਬਣੀਆਂ ਹਨ ਜੋ ਤੁਹਾਡੇ ਮਨ ਨੂੰ ਸ਼ਾਂਤ ਕਰਦੀਆਂ ਹਨ। ਜਦੋਂ ਤੁਸੀਂ ਪਾਠ ਪੂਜਾ ਕਰਦੇ ਹੋ ਜਾਂ ਕੋਈ ਵੀ ਉਪਾਅ ਕਰਦੇ ਹੋ ਤਾਂ ਇਹਨਾਂ ਦੀ ਸੁਗੰਧ ਤੁਹਾਡੇ ਮਨ ਨੂੰ ਸ਼ਾਂਤ ਕਰਦੀ ਹੈ। ਤੇ ਆਓ ਸੰਗਤ ਜੀ, ਹੁਣ ਉਪਾਅ ਦੀ ਗੱਲ ਕਰਦੇ ਹਾਂ ਕਿ ਇਹ ਉਪਾਅ ਕਿਸ ਸਮੇਂ ਕਰਨਾ ਹੈ, ਕਿਸ ਨੂੰ ਕਰਨਾ ਹੈ ਤੇ ਕਿਵੇਂ ਕਰਨਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਸ ਉਪਾਅ ਨੂੰ ਕੌਣ ਕਰੇਗਾ। ਘਰ ਦੀਆਂ ਜੋ ਵੀ ਵੱਡੀਆਂ ਮਾਤਾਵਾਂ ਭੈਣਾਂ ਹੁੰਦੀਆਂ ਹਨ, ਉਹਨਾਂ ਵਿੱਚੋਂ ਕੋਈ ਵੀ ਇੱਕ ਵੱਡੀ ਮਾਤਾ ਭੈਣ ਇਸ ਵਾਲੇ ਉਪਾਅ ਨੂੰ ਕਰ ਸਕਦੀ ਹੈ। ਜੇਕਰ ਤੁਸੀਂ ਚਾਹੋ ਤਾਂ ਆਪਣੇ ਘਰ ਦੇ ਸਾਰੇ ਮੈਂਬਰਾਂ ਨੂੰ ਵੀ ਇਸ ਉਪਾਅ ਨੂੰ ਕਰਵਾ ਸਕਦੇ ਹੋ। ਜੇਕਰ ਕਿਸੇ ਵਿਅਕਤੀ ਦੀ ਖੁਦ ਦੀ ਕੋਈ ਕਾਮਨਾ ਹੈ, ਖੁਦ ਦੀ ਕੋਈ ਦੁੱਖ ਪਰੇਸ਼ਾਨੀ ਹੈ ਜੋ ਕਿ ਉਹ ਆਪਣੇ ਲਈ ਹੀ ਕਰਨਾ ਚਾਹੁੰਦਾ ਹੈ ਇਸ ਵਾਲੇ ਉਪਾਅ ਨੂੰ, ਤਾਂ ਉਹ ਖੁਦ ਆਪਣੇ ਲਈ ਵੀ ਕਰ ਸਕਦਾ ਹੈ। ਬਾਕੀ ਜੇਕਰ ਕੋਈ ਘਰ ਵਿੱਚੋਂ ਅਜਿਹਾ ਹੈ ਜੋ ਕਿ ਆਪਣੇ ਪੂਰੇ ਘਰ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਇਹ ਵਾਲਾ ਉਪਾਅ ਕਰਨਾ ਚਾਹੁੰਦਾ ਹੈ ਤਾਂ ਉਹ ਵੀ ਕਰ ਸਕਦਾ ਹੈ। ਉਸ ਵਿੱਚ ਕੋਈ ਵੀ ਦਿੱਕਤ ਵਾਲੀ ਗੱਲ ਨਹੀਂ ਹੈ। ਕਹਿਣ ਦਾ ਭਾਵ ਕਿ ਇਹ ਉਪਾਅ ਘਰ ਦਾ ਕੋਈ ਵੀ ਮੈਂਬਰ ਕਰ ਸਕਦਾ ਹੈ। ਪੂਰੇ ਘਰ ਪਰਿਵਾਰ ਦੇ ਮੈਂਬਰਾਂ ਲਈ ਘਰ ਦੀ ਵੱਡੀ ਮਾਤਾ ਭੈਣਾਂ ਵਿੱਚੋਂ ਕੋਈ ਮਾਤਾ ਭੈਣ ਵੀ ਕਰ ਸਕਦੀ ਹੈ।
ਮਾਤਾ ਭੈਣਾਂ ਜੇਕਰ ਘਰ ਵਿੱਚ ਮੌਜੂਦ ਨਾ ਹੋਣ ਜਾਂ ਉਹ ਇਹ ਉਪਾਅ ਨਾ ਕਰ ਪਾ ਰਹੀਆਂ ਹੋਣ, ਤਾਂ ਫਿਰ ਘਰ ਦਾ ਕੋਈ ਵੱਡਾ ਮੈਂਬਰ ਵੀ ਇਸ 1ਕਟੋਰੀ ਸਰ੍ਹੋਂ ਦੇ ਤੇਲ ਵਾਲੇ ਉਪਾਅ ਨੂੰ ਕਰ ਸਕਦਾ ਹੈ, ਚਾਹੇ ਫਿਰ ਉਹ ਪੁਰਸ਼ ਹੀ ਕਿਉਂ ਨਾ ਹੋਵੇ, ਉਸ ਵਿੱਚ ਕੋਈ ਵੀ ਦਿੱਕਤ ਵਾਲੀ ਗੱਲ ਨਹੀਂ ਹੈ। ਤਾਂ ਸੰਗਤ ਜੀ, 1ਕਟੋਰੀ ਸਰ੍ਹੋਂ ਦੇ ਤੇਲ ਵਾਲੇ ਉਪਾਅ ਨੂੰ ਸਾਨੂੰ ਕਰਨਾ ਕਿੱਥੇ ਹੈ? ਇਸ ਉਪਾਅ ਨੂੰ ਸਾਨੂੰ ਮੰਦਰ ਵਿੱਚ ਕਰਨਾ ਹੈ। ਬਹੁਤ ਸਾਰੇ ਲੋਕ ਪ੍ਰਸ਼ਨ ਕਰਦੇ ਹਨ ਕਿ ਇੱਕ ਉਪਾਅ ਨੂੰ ਕਰਦੇ ਸਮੇਂ ਅਸੀਂ ਇਸ ਉਪਾਅ ਨੂੰ ਘਰ ਜਾਂ ਮੰਦਰ ਵਿੱਚ ਕਰ ਸਕਦੇ ਹਾਂ, ਤਾਂ ਇਸ ਵਾਲੇ ਉਪਾਅ ਨੂੰ ਤੁਸੀਂ ਮੰਦਰ ਤੇ ਕਰੋਗੇ ਤਾਂ ਚੰਗਾ ਰਹੇਗਾ, ਘਰ ਵਿੱਚ ਨਹੀਂ ਕਰਨਾ ਇਸ ਵਾਲੇ ਉਪਾਅ ਨੂੰ। ਉਸ ਤੋਂ ਬਾਅਦ ਜੋ ਅਗਲਾ ਪ੍ਰਸ਼ਨ ਨਿਕਲ ਕੇ ਆਉਂਦਾ ਹੈ, ਉਹ ਆਉਂਦਾ ਹੈ ਕਿ ਇਸ ਉਪਾਅ ਨੂੰ ਲੈ ਕੇ ਕਿ ਆਖਿਰ ਇਸ ਉਪਾਅ ਨੂੰ ਸਾਨੂੰ ਕਿਸ ਸਮੇਂ ਕਰਨਾ ਹੈ, ਸਵੇਰ ਦੇ ਸਮੇਂ ਕਰਨਾ ਹੈ ਕਿ ਸ਼ਾਮ ਦੇ ਸਮੇਂ ਕਰਨਾ ਹੈ। ਤਾਂ ਦੇਖੋ, ਇਸ ਵਾਲੇ ਉਪਾਅ ਨੂੰ ਤੁਸੀਂ ਸਵੇਰ ਦੇ ਸਮੇਂ ਕਰ ਸਕਦੇ ਹੋ, ਸ਼ਾਮ ਦੇ ਸਮੇਂ ਪ੍ਰਦੋਸ਼ ਕਾਲ ਵਿੱਚ ਵੀ ਕਰ ਸਕਦੇ ਹੋ। ਜੇਕਰ ਤੁਸੀਂ ਇਸੇ 1ਕਟੋਰੀ ਸਰ੍ਹੋਂ ਤੇਲ ਵਾਲੇ ਉਪਾਅ ਨੂੰ ਕਰਨਾ ਹੈ, ਤਾਂ ਅਸੀਂ ਤੁਹਾਡੇ ਤੋਂ ਬਸ ਇਹੀ ਕਹਾਂਗੇ ਕਿ ਇਸ ਉਪਾਅ ਨੂੰ ਤੁਸੀਂ ਸ਼ਾਮ ਦੇ ਸਮੇਂ ਕਰੋਗੇ ਤਾਂ ਜ਼ਿਆਦਾ ਬਿਹਤਰ ਹੋਵੇਗਾ, ਕਿਉਂਕਿ ਸ਼ਨੀਵਾਰ ਧਨਤੇਰਸ ਦਾ ਦਿਨ ਹੈ ਤੇ ਇਸ ਦਿਨ ਪ੍ਰਦੋਸ਼ ਕਾਲ ਦਾ ਬਹੁਤ ਮਹੱਤਵ ਹੁੰਦਾ ਹੈ। ਬਾਕੀ ਜੇਕਰ ਸਵੇਰ ਦੇ ਸਮੇਂ ਵੀ ਕਰੋਗੇ ਤਾਂ ਵੀ ਚੰਗਾ ਹੋਵੇਗਾ, ਉਸ ਵਿੱਚ ਕੋਈ ਵੀ ਦਿੱਕਤ ਵਾਲੀ ਗੱਲ ਨਹੀਂ ਹੈ। ਤਾਂ ਜੋ ਅਗਲੀ ਸਭ ਤੋਂ ਵੱਡੀ ਅਤੇ ਮਹੱਤਵਪੂਰਨ ਗੱਲ ਹੈ, ਉਹ ਇਹ ਹੈ ਕਿ ਸਵੇਰੇ ਜੇਕਰ ਅਸੀਂ ਉਪਾਅ ਨੂੰ ਕਰਾਂਗੇ ਤਾਂ ਸਾਨੂੰ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਕਰਨਾ ਹੈ, ਸ਼ਾਮ ਨੂੰ ਸਮੇਂ ਪ੍ਰਦੋਸ਼ ਕਾਲ ਵਿੱਚ ਕਰਾਂਗੇ ਤਾਂ ਸਾਨੂੰ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਦੇ ਵਿਚਕਾਰ ਕਰਨਾ ਹੈ। ਤਾਂ ਦੇਖੋ ਸੰਗਤ ਜੀ, ਸਵੇਰੇ ਜਿੰਨੇ ਜਲਦੀ ਹੋ ਸਕੇ ਤੁਸੀਂ ਉਪਾਅ ਨੂੰ ਕਰਨ ਦੀ ਕੋਸ਼ਿਸ਼ ਕਰਨਾ। ਬਾਕੀ ਜੇਕਰ ਕਿਸੇ ਸਮੇਂ ਲੇਟ ਵੀ ਹੋ ਜਾਓ, ਥੋੜ੍ਹੀ ਦੇਰ ਵੀ ਹੋ ਜਾਵੇ, ਤਾਂ 10 ਜਾਂ 11 ਵਜੇ ਤੱਕ ਇਸ ਉਪਾਅ ਨੂੰ ਕਰ ਲੈਣਾ, ਪਰ 12 ਵਜੇ ਤੋਂ ਬਾਅਦ ਦੇਰੀ ਨਾ ਹੋਵੇ, ਇਸ ਗੱਲ ਦਾ ਧਿਆਨ ਰੱਖਣਾ। ਉਸ ਤੋਂ ਬਾਅਦ ਜੇਕਰ ਸ਼ਾਮ ਦੇ ਸਮੇਂ ਕਰਦੇ ਹੋ ਤਾਂ 6 ਵਜੇ ਤੋਂ ਸ਼ੁਰੂ ਹੋ ਜਾਂਦਾ ਹੈ, ਮਤਲਬ ਸ਼ਾਮ ਦੇ 6 ਵਜੇ ਤੋਂ ਲੈ ਕੇ 7 ਵਜੇ ਦੇ ਵਿਚਕਾਰ ਦਾ ਜੋ ਸਮਾਂ ਹੁੰਦਾ ਹੈ, ਇਹ ਸਮਾਂ ਪ੍ਰਦੋਸ਼ ਕਾਲ ਦਾ ਸਮਾਂ ਹੁੰਦਾ ਹੈ। ਇਸ ਉਪਾਅ ਨੂੰ 7 ਵਜੇ ਤੋਂ 8 ਵਜੇ ਦੇ ਵਿਚਕਾਰ ਕਰ ਸਕਦੇ ਹੋ। ਜੇਕਰ ਤੁਹਾਡੇ ਜੀਵਨ ਵਿੱਚ ਗਰੀਬੀ ਲਗਾਤਾਰ ਵੱਧ ਰਹੀ ਹੈ, ਹਮੇਸ਼ਾ ਤੁਸੀਂ ਆਪਣੇ ਜੀਵਨ ਵਿੱਚ ਪੈਸਿਆਂ ਲਈ ਪਰੇਸ਼ਾਨ ਰਹਿੰਦੇ ਹੋ, ਤਾਂ ਤੁਸੀਂ ਸ਼ਨੀਵਾਰ ਦੇ ਦਿਨ ਸਰ੍ਹੋਂ ਦੇ ਤੇਲ ਵਿੱਚ ਇੱਕ ਲੌਂਗ ਪਾ ਕੇ ਬਹੁਤ ਹੀ ਛੋਟਾ ਜਿਹਾ ਉਪਾਅ ਕਰਨਾ ਹੈ। ਰਾਤੋਂ ਰਾਤ ਤੁਹਾਡੀ ਗਰੀਬੀ ਦੂਰ ਹੋ ਜਾਵੇਗੀ। ਸ਼ਨੀ ਦੇਵ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਕਦੇ ਵੀ ਆਪਣੇ ਜੀਵਨ ਵਿੱਚ ਨਿਰਧਨਤਾ, ਗਰੀਬੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਦੇਖੋ, ਹਮੇਸ਼ਾ ਦੀ ਤਰ੍ਹਾਂ ਅੱਜ ਦੀ ਵੀਡੀਓ ਬਹੁਤ ਹੀ ਖਾਸ ਹੈ, ਕਿਉਂਕਿ ਅੱਜ ਦੀ ਵੀਡੀਓ ਵਿਸ਼ੇਸ਼ ਕਰਕੇ ਸ਼ਨੀਵਾਰ ਦੀ ਹੈ। ਸ਼ਨੀਵਾਰ ਦਾ ਜੋ ਦਿਨ ਹੈ, ਇਹ ਨਿਆਂ ਦੇਵਤਾ ਯਾਨੀ ਕਿ ਸ਼ਨੀ ਦੇਵ ਦਾ, ਅਤੇ ਸਾਲ ਕਿਹੜਾ ਚੱਲ ਰਿਹਾ ਹੈ? 2025। ਇਹ ਸਾਲ ਕਿਸ ਦਾ ਹੈ? ਸ਼ਨੀ ਦੇਵ ਦਾ। ਤੇ ਸ਼ਨੀ ਦੇਵ ਨੂੰ ਜੇਕਰ ਇਸ ਸਾਲ ਵਿੱਚ ਪ੍ਰਸੰਨ ਕਰ ਲਿਆ ਤਾਂ ਆਉਣ ਵਾਲੀਆਂ ਪੀੜ੍ਹੀਆਂ ਵੀ ਸੁੱਖ ਭੋਗਣਗੀਆਂ। ਨਾਲ ਹੀ ਜੇਕਰ ਸ਼ਨੀ ਨਾਲ ਜੁੜੇ ਕਸ਼ਟ ਤੁਹਾਨੂੰ ਪਰੇਸ਼ਾਨ ਕਰਦੇ ਹਨ, ਸ਼ਨੀ ਦੀਆਂ ਪੀੜਾਂ ਤੁਹਾਨੂੰ ਪਰੇਸ਼ਾਨ ਕਰਦੀਆਂ ਹਨ, ਸ਼ਨੀ ਦੀ ਕੋਈ ਮਹਾਦਸ਼ਾ ਹੈ ਤੁਹਾਨੂੰ ਪਤਾ ਹੈ, ਤਦ ਵੀ ਤੁਹਾਨੂੰ ਨਹੀਂ ਪਤਾ, ਤਾਂ ਬਹੁਤ ਵਾਰ ਸਾਨੂੰ ਪਤਾ ਹੁੰਦਾ ਹੈ ਕਿ ਸਾਡੀ ਕੁੰਡਲੀ ਵਿੱਚ ਸ਼ਨੀ ਦੀ ਮਹਾਦਸ਼ਾ ਚੱਲ ਰਹੀ ਹੈ, ਪਰੰਤੂ ਬਹੁਤ ਸਾਰੇ ਲੋਕ ਅਜਿਹੇ ਵੀ ਹਨ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ। ਸ਼ਨੀ ਦੀ ਸਾੜ੍ਹ ਸਤੀ, ਸ਼ਨੀ ਦੀ ਡਈਆ ਜਾਂ ਕੋਈ ਵੀ ਵਾਸਤੂ ਦੋਸ਼, ਨਜ਼ਰ ਦੋਸ਼, ਜੇਕਰ ਤੁਹਾਨੂੰ ਕੁਝ ਵੀ ਨਹੀਂ ਪਤਾ ਤਦ ਵੀ ਤੁਹਾਨੂੰ ਇਹ ਉਪਾਅ ਕਰਨਾ ਹੈ ਸ਼ਨੀਵਾਰ ਦੇ ਦਿਨ, ਕਿਉਂਕਿ ਜੇਕਰ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਦੇ ਦਿਨ ਕਰਦੇ ਹੋ ਤਾਂ ਸ਼ਨੀ ਦੇਵ ਦਾ ਆਸ਼ੀਰਵਾਦ ਤੁਹਾਨੂੰ ਮਿਲਦਾ ਹੈ। ਜੀਵਨ ਵਿੱਚ ਤੁਹਾਨੂੰ ਸਭ ਕੁਝ ਮਿਲਦਾ ਹੈ ਜੋ ਵੀ ਤੁਹਾਨੂੰ ਚਾਹੀਦਾ ਹੈ, ਤੁਹਾਡੀ ਇੱਛਾ ਪੂਰੀ ਹੁੰਦੀ ਹੈ। ਜਿਨ੍ਹਾਂ ਲੋਕਾਂ ਦੀਆਂ ਇੱਛਾਵਾਂ ਅਧੂਰੀਆਂ ਹਨ, ਜਿਨ੍ਹਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਨਹੀਂ ਹੋ ਰਹੀਆਂ, ਜੀਵਨ ਦੇ ਦੁੱਖ ਲਗਾਤਾਰ ਵੱਧਦੇ ਜਾ ਰਹੇ ਹਨ, ਕਰਜ਼ੇ ਵਰਗੀਆਂ ਸਮੱਸਿਆਵਾਂ ਵੱਧ ਰਹੀਆਂ ਹਨ, ਤਾਂ ਸਮਝ ਨਹੀਂ ਪਾ ਰਹੇ ਕਿ ਤੁਹਾਡੇ ਜੀਵਨ ਵਿੱਚ ਅਜਿਹਾ ਕਿਉਂ ਹੋ ਰਿਹਾ ਹੈ। ਜਾਂ ਫਿਰ ਕਦੇ-ਕਦੇ ਤਾਂ ਸਥਿਤੀ ਮਤਲਬ ਅਜਿਹਾ ਵੀ ਹੁੰਦਾ ਹੈ ਲੋਕਾਂ ਦੇ ਨਾਲ ਕਿ ਪੈਸੇ ਨੂੰ ਲੈ ਕੇ ਵੀ ਪਰੇਸ਼ਾਨ ਹਨ, ਉਸ ਘਰ ਵਿੱਚ ਬਿਮਾਰੀਆਂ ਆ ਜਾਂਦੀਆਂ ਹਨ, ਉਸ ਘਰ ਵਿੱਚ ਧਨ ਦੀ ਬਰਬਾਦੀ ਹੋ ਰਹੀ ਹੈ। ਤਾਂ ਦੇਖੋ, ਬਹੁਤ ਵਾਰ ਇਹ ਚੀਜ਼ਾਂ ਹੁੰਦੀਆਂ ਹਨ ਵਾਸਤੂ ਦੋਸ਼ ਦੇ ਕਾਰਨ, ਸ਼ਨੀ ਦੀ ਕੋਈ ਵੀ ਮਹਾਦਸ਼ਾ ਦੇ ਕਾਰਨ। ਬਹੁਤ ਸਾਰੇ ਕਾਰਨ ਹੁੰਦੇ ਹਨ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਹਨ ਜੋ ਸਾਡੇ ਜੀਵਨ ਨੂੰ ਪ੍ਰਭਾਵਿਤ ਕਰਦੀਆਂ ਹਨ, ਜਿਨ੍ਹਾਂ ਦਾ ਸਿੱਧਾ ਸਿੱਧਾ ਅਸਰ ਜੋ ਹੁੰਦਾ ਹੈ ਉਹ ਸਾਡੇ ਜੀਵਨ 'ਤੇ ਪੈਂਦਾ ਹੈ। ਫਿਰ ਅਸੀਂ ਕੀ ਕਰਦੇ ਹਾਂ ਕਿ ਜਦੋਂ ਸਾਡੇ ਜੀਵਨ ਵਿੱਚ ਨਿਰਧਨਤਾ ਵੱਧਦੀ ਹੈ, ਗਰੀਬੀ ਵੱਧਦੀ ਹੈ, ਸਾਨੂੰ ਇੱਕ ਨਾ ਇੱਕ ਵਿਅਕਤੀ ਤੋਂ ਪੈਸਾ ਲੈਣਾ ਪੈਂਦਾ ਹੈ, ਤਾਂ ਅਸੀਂ ਕੀ ਕਰਦੇ ਹਾਂ? ਉਪਾਅ ਖੋਜਦੇ ਹਾਂ, ਬਹੁਤ ਸਾਰੇ ਉਪਾਅ ਕਰਦੇ ਹਾਂ। ਪਰੰਤੂ ਜਦੋਂ ਵੀ ਤੁਸੀਂ ਕੋਈ ਉਪਾਅ ਕਰਦੇ ਹੋ, ਉਸ ਨੂੰ ਜੇਕਰ ਤੁਸੀਂ ਸਹੀ ਤਰੀਕੇ ਨਾਲ ਨਹੀਂ ਕੀਤਾ, ਸਹੀ ਢੰਗ ਨਾਲ ਨਹੀਂ ਕੀਤਾ, ਸਹੀ ਸਮੇਂ 'ਤੇ ਨਹੀਂ ਕੀਤਾ, ਤਾਂ ਤੁਸੀਂ ਇੱਕ ਉਪਾਅ ਕਿੰਨੀ ਵਾਰ ਵੀ ਕਰ ਲੈਣਾ, ਉਸ ਦਾ ਫਲ ਤੁਹਾਨੂੰ ਕਦੇ ਵੀ ਨਹੀਂ ਮਿਲੇਗਾ। ਤਾਂ ਹਮੇਸ਼ਾ ਤੁਸੀਂ ਜੋ ਵੀ ਉਪਾਅ ਕਰੋ, ਜਿਸ ਤਰ੍ਹਾਂ ਨਾਲ ਵੀ ਉਪਾਅ ਤੁਸੀਂ ਤੁਹਾਨੂੰ ਦੱਸਿਆ ਜਾਵੇ, ਉਸੇ ਤਰ੍ਹਾਂ ਨਾਲ ਕਰੋ ਤੇ ਪੂਰਾ ਸੁਣ ਕੇ ਹੀ ਕਰੋ, ਕਿਉਂਕਿ ਕਦੇ-ਕਦੇ ਕੀ ਹੁੰਦਾ ਹੈ ਕਿ ਜੇਕਰ ਤੁਹਾਨੂੰ ਅਧੂਰੀ ਜਾਣਕਾਰੀ ਮਿਲਦੀ ਹੈ ਅਤੇ ਤੁਸੀਂ ਉਸ ਦੇ ਅਨੁਸਾਰ ਕੋਈ ਵੀ ਉਪਾਅ ਕਰ ਰਹੇ ਹੋ, ਕੋਈ ਵੀ ਪੂਜਾ ਪਾਠ ਕਰ ਰਹੇ ਹੋ, ਤਾਂ ਤੁਹਾਨੂੰ ਉਸ ਦਾ ਫਲ ਇੱਕਦਮ ਤੋਂ ਨਹੀਂ ਮਿਲਦਾ। ਤਾਂ ਹਮੇਸ਼ਾ ਕੋਸ਼ਿਸ਼ ਕਰੋ ਕਿ ਉਪਾਅ ਪੂਰਾ ਸੁਣੋ, ਉਸ ਤੋਂ ਬਾਅਦ ਹੀ ਤੁਸੀਂ ਉਪਾਅ ਕਰੋ। ਤਾਂ ਦੇਖੋ, ਗੱਲ ਕਰਾਂਗੇ ਸਰ੍ਹੋਂ ਦੇ ਤੇਲ ਦੀ ਜੋ ਸ਼ਨੀ ਦੇਵ ਦੇ ਨਾਲ ਜੁੜਿਆ ਹੈ। ਸ਼ਨੀਵਾਰ ਦਾ ਦਿਨ ਸ਼ਨੀ ਦੇਵ ਨੂੰ ਸਮਰਪਿਤ ਹੈ। ਸਰ੍ਹੋਂ ਦਾ ਤੇਲ ਜਦੋਂ ਵੀ ਤੁਸੀਂ ਸ਼ਨੀਵਾਰ ਦੇ ਦਿਨ ਲੈਂਦੇ ਹੋ ਅਤੇ ਉਸ ਤੋਂ ਕੋਈ ਵੀ ਉਪਾਅ ਕਰਦੇ ਹੋ ਤਾਂ ਸ਼ਨੀ ਦੀ ਕਿਰਪਾ ਤੁਹਾਨੂੰ ਮਿਲਦੀ ਹੈ ਅਤੇ ਉਹਨਾਂ ਦੀ ਕਿਰਪਾ ਨਾਲ ਤੁਹਾਡੇ ਜੀਵਨ ਦੀ ਨਿਰਧਨਤਾ ਦੂਰ ਹੁੰਦੀ ਹੈ। ਮਾਂ ਲਕਸ਼ਮੀ ਦੀ ਵਿਸ਼ੇਸ਼ ਕਿਰਪਾ ਤੁਹਾਨੂੰ ਮਿਲਦੀ ਹੈ। ਸ਼ਨੀ ਦੀ ਕੋਈ ਵੀ ਪੀੜਾ ਜੇਕਰ ਕੁੰਡਲੀ ਵਿੱਚ ਹੈ, ਕੋਈ ਵੀ ਮਹਾਦੋਸ਼ਾ, ਕੋਈ ਵੀ ਮਹਾਦਸ਼ਾ ਚੱਲ ਰਹੀ ਹੈ, ਉਹ ਦੂਰ ਹੋ ਜਾਂਦੀ ਹੈ। ਨਾਲ ਹੀ ਨਾਲ ਅਪਾਰ ਧਨ ਦੀ ਤੁਹਾਨੂੰ ਪ੍ਰਾਪਤੀ ਹੁੰਦੀ ਹੈ। ਅਚਾਨਕ ਤੋਂ ਤੁਹਾਡੇ ਜੀਵਨ ਵਿੱਚ ਧਨ ਆਉਣ ਦੇ ਯੋਗ ਬਣਦੇ ਹਨ। ਜਦੋਂ ਤੁਹਾਨੂੰ ਆਪਣੇ ਜੀਵਨ ਵਿੱਚ ਧਨ ਮਿਲ ਜਾਂਦਾ ਹੈ ਤਾਂ ਇੱਕ ਲੌਂਗ ਸਰ੍ਹੋਂ ਦੇ ਤੇਲ ਵਿੱਚ ਪਾ ਕੇ ਉਪਾਅ ਨੂੰ ਕਿਵੇਂ ਕਰਨਾ ਹੈ, ਕਿਸ ਸਮੇਂ ਕਰਨਾ? ਸ਼ਨੀਵਾਰ ਦੇ ਦਿਨ ਕਰਨਾ, ਸ਼ਾਮ ਦੇ ਸਮੇਂ ਵਿੱਚ ਕਰਨਾ। ਸਰ੍ਹੋਂ ਦਾ ਤੇਲ ਲੈਣਾ ਹੈ, ਜਿਸ ਨੂੰ ਸ਼ੁੱਧ ਕੱਚੀ ਘਾਣੀ ਤੇਲ ਵੀ ਬਹੁਤ ਸਾਰੇ ਲੋਕ ਬੋਲਦੇ ਹਨ। ਸਰ੍ਹੋਂ ਦਾ ਤੇਲ ਲਵੋਗੇ, ਕਿੰਨਾ ਲੈਣਾ ਹੈ? ਇੱਕ ਕਟੋਰੀ ਲੈਣਾ ਹੈ, ਜ਼ਿਆਦਾ ਵੱਡੀ ਕਟੋਰੀ ਨਹੀਂ, ਛੋਟੀ ਜਿਹੀ ਕਟੋਰੀ ਵਿੱਚ। ਜੇਕਰ ਤੁਹਾਡੇ ਕੋਲ ਲੋਹੇ ਦੀ ਕਟੋਰੀ ਹੋਵੇ ਤਾਂ ਬਹੁਤ ਉੱਤਮ ਹੈ, ਕਿਉਂਕਿ ਲੋਹੇ ਦੀ ਕਟੋਰੀ ਵਿੱਚ ਜਦੋਂ ਵੀ ਤੁਸੀਂ ਸਰ੍ਹੋਂ ਦਾ ਤੇਲ ਲੈ ਕੇ ਉਪਾਅ ਕਰੋਗੇ, ਉਸ ਦਾ ਫਲ ਜ਼ਿਆਦਾ ਮਿਲਦਾ ਹੈ, ਜਲਦੀ ਤੋਂ ਜਲਦੀ ਸਫਲ ਹੋ ਜਾਂਦਾ ਹੈ। ਤਾਂ ਥੋੜ੍ਹਾ ਜਿਹਾ ਤੇਲ ਲੈਣਾ ਹੈ ਕਟੋਰੀ ਵਿੱਚ, ਜੇਕਰ ਲੋਹੇ ਦੀ ਨਹੀਂ ਹੈ ਤਾਂ ਕੋਈ ਵੀ ਬਰਤਨ ਲੈ ਸਕਦੇ ਹੋ, ਕੋਈ ਵੀ ਚੀਜ਼ ਲੈ ਸਕਦੇ ਹੋ। ਉਸ ਦੇ ਅੰਦਰ ਤੁਹਾਨੂੰ ਕਰਨਾ ਹੈ ਤੇ ਇੱਕ ਫੁੱਲ ਵਾਲੀ ਲੌਂਗ ਪਾਉਣੀ ਹੈ। ਇੱਕ ਫੁੱਲ ਵਾਲੀ ਲੌਂਗ ਬਿਲਕੁਲ ਵੀ ਟੁੱਟੀ ਹੋਈ ਨਹੀਂ ਹੋਣੀ ਚਾਹੀਦੀ, ਬਿਲਕੁਲ ਖੰਡਿਤ ਹੋਣੀ ਚਾਹੀਦੀ ਹੈ। ਹੁਣ ਸਰ੍ਹੋਂ ਦਾ ਤੇਲ ਤੁਸੀਂ ਲੈ ਲਿਆ, ਲੌਂਗ ਲੈ ਲਿਆ। ਹੁਣ ਤੁਹਾਨੂੰ ਕੀ ਕਰਨਾ ਹੈ? ਇੱਕ ਦੀਵਾ ਤਿਆਰ ਕਰਨਾ ਹੈ ਸਰ੍ਹੋਂ ਦੇ ਤੇਲ ਦਾ। ਇਸ ਦੀਵੇ ਦੇ ਅੰਦਰ ਤੁਹਾਨੂੰ ਬਿਲਕੁਲ ਵੀ ਜਰਾ ਜਿਹਾ ਚੁਟਕੀ ਭਰ ਕਾਲੇ ਤਿਲ ਪਾਉਣੇ ਹਨ। ਹੁਣ ਇਹ ਦੋਵੇਂ ਚੀਜ਼ਾਂ, ਇੱਕ ਦੀਵਾ ਜੋ ਤੁਸੀਂ ਸਰ੍ਹੋਂ ਦੇ ਤੇਲ ਨਾਲ ਤਿਆਰ ਕਰਿਆ, ਚੁਟਕੀ ਭਰ ਤਿਲ ਅਤੇ ਇੱਕ ਕਟੋਰੀ ਸਰ੍ਹੋਂ ਦੀ ਤੇਲ ਅਤੇ ਇੱਕ ਫੁੱਲ ਵਾਲੀ ਲੌਂਗ, ਦੋਵੇਂ ਚੀਜ਼ਾਂ ਲੈ ਕੇ ਤੁਹਾਨੂੰ ਸ਼ਨੀਦੇਵ ਦੇ ਮੰਦਿਰ ਵਿੱਚ, ਜਿਨ੍ਹਾਂ ਦੇ ਘਰ ਦੇ ਆਸ-ਪਾਸ ਸ਼ਨੀਦੇਵ ਦਾ ਮੰਦਿਰ ਨਹੀਂ ਹੈ, ਉਹ ਕੀ ਕਰਨਗੇ ਕਿ ਉਹਨਾਂ ਲਈ ਉਪਾਅ ਦੱਸਾਂਗੀ ਕੀ ਕਰਨਾ, ਪਰੰਤੂ ਤੁਸੀਂ ਉਪਾਅ ਸੁਣੋ ਤਾਂ ਤੁਹਾਨੂੰ ਕੀ ਕਰਨਾ। ਸ਼ਨੀਦੇਵ ਦੇ ਮੰਦਿਰ ਵਿੱਚ ਜਾਣਾ, ਸ਼ਨੀਦੇਵ ਨੂੰ ਸਭ ਤੋਂ ਪਹਿਲਾਂ ਇਹ ਤੇਲ ਅਰਪਿਤ ਕਰਨਾ, ਫਿਰ ਤੁਸੀਂ ਦੀਵਾ ਜਗਾਉਣਾ। ਸਿੱਧੇ ਸਿੱਧੇ ਤੁਹਾਨੂੰ ਸ਼ਨੀਦੇਵ ਦੇ ਸਾਹਮਣੇ ਖੜ੍ਹੇ ਨਹੀਂ ਹੋਣਾ, ਥੋੜ੍ਹਾ ਜਿਹਾ ਸਾਈਡ ਵਿੱਚ ਖੜ੍ਹੇ ਹੋਵੋਗੇ, ਖੱਬੇ ਜਾਂ ਸੱਜੇ, ਸਿੱਧੇ ਹੱਥ 'ਤੇ ਜਾਂ ਉਲਟੇ, ਕਿਧਰੇ ਵੀ ਤੁਸੀਂ ਖੜ੍ਹੇ ਹੋ ਜਾਓ। ਕੋਸ਼ਿਸ਼ ਕਰੋ ਉਲਟੇ ਹੱਥ 'ਤੇ ਖੜ੍ਹੇ ਹੋਵੋ। ਤਾਂ ਉੱਥੇ ਖੜ੍ਹੇ ਹੋ ਕੇ ਤੁਹਾਨੂੰ ਤੇਲ ਅਰਪਿਤ ਕਰਨਾ, ਦੀਵਾ ਜਲਾਉਣਾ ਅਤੇ ਸ਼ਨੀਦੇਵ ਦੇ ਚਰਨਾਂ ਵਿੱਚ ਦੇਖਦੇ ਹੋਏ ਉਹਨਾਂ ਦੀਆਂ ਅੱਖਾਂ ਵਿੱਚ ਤੁਹਾਨੂੰ ਨਹੀਂ ਦੇਖਣਾ। ਉਹਨਾਂ ਦੇ ਚਰਨਾਂ ਵਿੱਚ ਦੇਖਦੇ ਹੋਏ ਤੁਹਾਡੇ ਤੋਂ ਕਹਿਣਾ ਕਿ ਸ਼ਨੀਦੇਵ, ਜੇਕਰ ਮੇਰੇ ਤੋਂ ਕੋਈ ਵੀ ਭੁੱਲ ਚੁੱਕ ਹੋ ਗਈ ਹੋਵੇ, ਮੈਨੂੰ ਪਤਾ ਨਹੀਂ ਮੇਰੇ ਜੀਵਨ ਵਿੱਚ ਦੁੱਖ ਕਿਉਂ ਵੱਧ ਰਹੇ ਹਨ, ਮੇਰੇ ਜੀਵਨ ਵਿੱਚ ਕਰਜ਼ੇ ਜਿਹੀਆਂ ਸਮੱਸਿਆਵਾਂ ਕਿਉਂ ਵੱਧ ਰਹੀਆਂ ਹਨ, ਮੈਂ ਆਪਣੇ ਜੀਵਨ ਵਿੱਚ ਇੰਨਾ ਪਰੇਸ਼ਾਨ ਕਿਉਂ ਹਾਂ, ਮੈਨੂੰ ਕੁਝ ਵੀ ਨਹੀਂ ਪਤਾ, ਪਰੰਤੂ ਮੈਨੂੰ ਇੰਨਾ ਪਤਾ ਹੈ ਕਿ ਤੁਹਾਡੀ ਕਿਰਪਾ ਹੋਵੇਗੀ ਤਾਂ ਮੇਰੇ ਜੀਵਨ ਦੇ ਜੋ ਦੁੱਖ, ਜੋ ਕਸ਼ਟ ਹਨ, ਇਹਨਾਂ ਨੂੰ ਦੂਰ ਹੋਣ ਵਿੱਚ ਸਮਾਂ ਨਹੀਂ ਲੱਗੇਗਾ। ਤੁਹਾਡੀ ਕਿਰਪਾ ਮੇਰੇ 'ਤੇ ਹੋ ਜਾਵੇ। ਅਜਿਹੀ ਕਿਹੜੀ ਚੀਜ਼ ਹੈ, ਅਜਿਹੀ ਕਿਹੜੀ ਮਨੋਕਾਮਨਾ ਜਿਸ ਨੂੰ ਤੁਸੀਂ ਸ਼ਨੀਦੇਵ ਤੋਂ ਪੂਰਾ ਨਹੀਂ ਕਰਵਾ ਸਕਦੇ? ਤੇ ਪੂਰੀ ਸੱਚੀ ਸ਼ਰਧਾ ਦੇ ਨਾਲ ਤੁਹਾਨੂੰ ਸ਼ਨੀਦੇਵ ਤੋਂ ਪਹਿਲਾਂ ਖਿਮਾ ਮੰਗਣੀ ਹੈ, ਕਿਉਂਕਿ ਜੋ ਸਾਡੇ ਨਿਆਂ ਦੇ ਦੇਵਤਾ ਹਨ, ਉਹਨਾਂ ਤੋਂ ਮਾਫੀ ਮੰਗਣੀ ਹੈ ਕਿ ਸਾਡੇ ਤੋਂ ਕੋਈ ਜੇਕਰ ਗਲਤੀ ਹੋਈ ਹੈ ਤਾਂ ਸਾਨੂੰ ਮਾਫ ਕਰ ਦਿਓ। ਉਹਨਾਂ ਨੂੰ ਫਿਰ ਤੇਲ ਅਰਪਿਤ ਕਰਨਾ ਹੈ। ਇੱਕ ਜੋ ਦੀਵਾ ਲੈ ਕੇ ਗਏ ਸੀ, ਉਹ ਤੁਹਾਨੂੰ ਜਲਾਉਣਾ ਹੈ। ਜਦੋਂ ਵੀ ਤੁਸੀਂ ਸਰ੍ਹੋਂ ਦੇ ਤੇਲ ਦਾ ਦੀਵਾ ਜਲਾਉਂਦੇ ਹੋ, ਚੁਟਕੀ ਭਰ ਕਾਲੇ ਤਿਲ ਪਾ ਕੇ ਇਹ ਉਪਾਅ ਕਰਨਾ ਸਟਾਰਟ ਕਰ ਦਿਓ, ਬਹੁਤ ਉੱਤਮ ਹੋ ਜਾਂਦਾ ਹੈ, ਕਿਉਂਕਿ ਸਰ੍ਹੋਂ ਦਾ ਤੇਲ ਉਹਨਾਂ ਨੂੰ ਬਹੁਤ ਹੀ ਪ੍ਰਿਯ ਹੈ। ਸਭ ਤੋਂ ਜ਼ਿਆਦਾ ਪ੍ਰਿਯ ਸਰ੍ਹੋਂ ਦਾ ਤੇਲ ਹੈ ਸ਼ਨੀ ਦੇਵ ਨੂੰ ਅਤੇ ਕਾਲੇ ਤਿਲ ਵੀ ਉਹਨਾਂ ਨੂੰ ਬਹੁਤ ਹੀ ਪ੍ਰਿਯ ਹਨ। ਕਾਲੀ ਉੜਦ ਦੀ ਦਾਲ ਹੋ ਗਈ, ਜਿੰਨੇ ਵੀ ਕਾਲੇ ਰੰਗ ਦੀਆਂ ਵਸਤੂਆਂ ਹੁੰਦੀਆਂ ਹਨ, ਇਹ ਸ਼ਨੀ ਦੇਵ ਨੂੰ ਬਹੁਤ ਹੀ ਪਸੰਦ ਹਨ। ਤਾਂ ਕਾਲੇ ਤਿਲ ਸ਼ਨੀ ਬਹੁਤ ਹੀ ਜਲਦੀ ਪ੍ਰਸੰਨ ਹੁੰਦੇ ਹਨ, ਤਾਂ ਇੱਥੇ ਤੁਹਾਨੂੰ ਡਬਲ ਆਸ਼ੀਰਵਾਦ ਮਿਲ ਜਾਂਦਾ ਹੈ ਸ਼ਨੀ ਦੇਵ ਦਾ, ਕਿਉਂਕਿ ਇੱਕ ਤਾਂ ਉਹਨਾਂ ਨੂੰ ਤੇਲ ਪਸੰਦ ਹੈ ਲੌਂਗ ਵਾਲਾ, ਇੱਕ ਫੁੱਲ ਵਾਲੀ ਲੌਂਗ ਤੇ ਉਸ ਤੋਂ ਬਾਅਦ ਦੀਵਾ ਜਲਾਉਣਾ ਤਿਲ ਦੇ ਤੇਲ ਪਾ ਕੇ। ਸ਼ਨੀ ਦੇਵ ਅਜਿਹੀ ਕਿਰਪਾ ਤੁਹਾਨੂੰ ਮਿਲਦੀ ਹੈ ਕਿ ਤੁਹਾਡੇ ਜੀਵਨ ਦੇ ਜਿੰਨੇ ਵੀ ਦੁੱਖ ਹੁੰਦੇ ਹਨ, ਉਹਨਾਂ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਂਦਾ ਹੈ। ਸ਼ਨੀ ਦੇਵ ਦੀ ਮਹਿਮਾ ਅਜਿਹੀ ਹੈ ਕਿ ਜੋ ਵਿਅਕਤੀ ਸ਼ਨੀ ਦੇਵ ਦੀ ਕਿਰਪਾ ਪਾ ਲੈਂਦਾ ਹੈ, ਉਹ ਖੁਦ ਦੇਖਦਾ ਹੈ ਕਿ ਰਾਤੋਂ ਰਾਤ ਉਸ ਦੀ ਨਿਰਧਨਤਾ, ਗਰੀਬੀ ਦੂਰ ਹੋ ਜਾਂਦੀ ਹੈ। ਉਹ ਵਿਅਕਤੀ ਜੀਵਨ ਵਿੱਚ ਧਨ ਨੂੰ ਹਾਸਲ ਕਰਦਾ ਹੈ। ਤਾਂ ਬਹੁਤ ਹੀ ਉੱਤਮ ਉਪਾਅ ਹੈ ਸ਼ਨੀਵਾਰ ਦਾ। ਇਹ ਇੱਕ ਉਪਾਅ ਤੁਹਾਨੂੰ ਜ਼ਰੂਰ ਕਰਨਾ ਚਾਹੀਦਾ ਹੈ।